ਪੰਜਾਬੀ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ news ਨਿਕਲ ਕੇ ਆ ਰਹੀ ਹੈ। ਟਰੰਪ ਦੇ ਰਾਸ਼ਟਰਪਤੀ ਚੁਣੇ ਜਾਣ ਤੋਂ ਬਾਅਦ canada ਸਰਕਾਰ ਦੀ ਚਿੰਤਾ ਵੱਧ ਗਈ ਹੈ। ਟਰੰਪ ਨੇ ਆਪਣੀ ਚੋਣ ਮੁਹਿੰਮ ਵਿੱਚ ਅਜਿਹੇ ਵਾਅਦੇ ਕੀਤੇ ਨੇ ਜਿਸ ਨਾਲ ਬਾਰਡਰ ਤੇ ਹਲਚਲ ਵਧਣ ਦਾ ਖਦਸ਼ਾ ਹੈ। ਇਸ ਦੇ ਤਹਿਤ canada ਬਾਰਡਰ ਸਰਵਿਸ ਏਜੰਸੀ ਨੇ ਸੋਮਵਾਰ ਨੂੰ ਕਿਹਾ ਕਿ canada ਤੇ ਸੰਯੁਕਤ ਰਾਜ ਦੋਵਾਂ ਦੇਸ਼ਾਂ ਦੀ ਸਮੁੱਚੀ ਸੁਰੱਖਿਆ ਨੂੰ ਵਧਾਉਣ ਲਈ ਜ਼ਮੀਨੀ ਬੰਦਰਗਾਹ ਤੇ ਸੇਵਾ ਸਮੇਂ ਵਿੱਚ ਇਕੱਠੇ ਬਦਲਾਅ ਕੀਤੇ ਜਾ ਰਹੇ ਨੇ। CBSA ਨੇ ਇੱਕ news ਰਿਲੀਜ਼ ਵਿੱਚ ਕਿਹਾ ਕਿ ਇਹ ਉਪਾਅ 6 ਜਨਵਰੀ 2025 ਤੋਂ ਸਥਾਨਕ ਸਮੇਂ ਅਨੁਸਾਰ 12:01 ਤੇ ਲਾਗੂ ਹੋ ਜਾਣਗੀਆਂ। ਉਪਰੰਤ ਸੰਯੁਕਤ ਰਾਜ ਦੇ ਸਹਿਯੋਗ ਨਾਲ ਨਿਰਧਾਰਤ ਕੀਤੇ ਗਏ, ਜਿਸ ਦੇ ਤਹਿਤ canada ਭਰ ਵਿੱਚ ਦਾਖਲੇ ਦੀਆਂ 35 ਜ਼ਮੀਨੀ ਬੰਦਰਗਾਹਾਂ ਤੇ ਸੇਵਾ ਸਮੇਂ ਵਿੱਚ ਬਦਲਾਅ ਵੀ ਕੀਤਾ ਗਿਆ। ਏਜੰਸੀਆਂ ਨੇ ਕਿਹਾ ਕਿ USA canada ਦੇ ਵਿੱਚ ਦੋਵਾਂ ਦੇਸ਼ਾਂ ਨੂੰ ਅਪ੍ਰਮਾਣਿਤ ਯਾਤਰੀਆਂ ਨੂੰ ਸਮਾਨ ਤੇ ਦੂਜੇ ਦੇਸ਼ ਵਿੱਚ ਵਾਪਸ ਕਰਨ ਦੀ ਆਗਿਆ ਦੇਵੇਗੀ। ਉਦੋਂ ਵਧੇਰੇ ਮੁਸ਼ਕਲਾਂ ਹੁੰਦੀਆਂ ਨੇ ਜਦੋਂ ਸਰਹੱਦ ਦਾ ਇੱਕ ਪਾਸਾ ਬੰਦ ਹੁੰਦਾ, ਜਦੋਂ ਕਿ ਦੂਜਾ ਖੁੱਲ੍ਹਾ ਰਹਿੰਦਾ ਹੈ। ਰਿਲੀਜ਼ ਅਨੁਸਾਰ ਇਹ ਉਪਾਅ CBSA ਨੂੰ ਦੇਸ਼ ਪ੍ਰਵੇਸ਼ ਦੀਆਂ ਵਿਕਸਿਤ ਬੰਦਰਗਾਹਾਂ ਤੇ ਅਫਸਰਾਂ ਨੂੰ ਤਾਇਨਾਤ ਕਰਕੇ ਆਪਣੇ ਸਰੋਤਾਂ ਦੀ ਵਧੇਰੇ ਕੁਸ਼ਲਤਾ ਨਾਲ ਵਰਤੋਂ ਕਰਨ ਦੀ ਆਗਿਆ ਦੇਵੇਗਾ, ਜਿਸ ਵਿੱਚ ਕਾਨੂੰਨ ਲਾਗੂ ਕਰਨ ਦੀਆਂ ਗਤੀਵਿਧੀਆਂ ਦਾ ਪ੍ਰਬੰਧਨ ਕਰਦੇ ਹੋਏ ਯਾਤਰੀਆਂ ਅਤੇ ਸਮਾਨ ਦੀ ਵਾਪਸੀ ਦੀ ਪ੍ਰਕਿਰਿਆ ਬਿਹਤਰ ਹੋਵੇਗੀ। ਇਸ ਵਿੱਚ ਇਹ ਵੀ ਕਿਹਾ ਗਿਆ ਕਿ ਪ੍ਰਵੇਸ਼ ਦੀਆਂ ਲਗਭਗ ਸਾਰੀਆਂ ਬੰਦਰਗਾਹਾਂ ਉਹਨਾਂ ਘੰਟਿਆਂ ਦੌਰਾਨ ਔਸਤਨ ਦੋ ਜਾਂ ਘੱਟ ਕਾਰਾਂ ਜਾਂ ਫਿਰ ਵਪਾਰਕ ਟਰੱਕਾਂ ਦੇ ਪ੍ਰਤੀ ਘੰਟਾ ਪ੍ਰਤੀਕਿਰਿਆ ਕਰ ਰਹੀਆਂ ਨੇ ਜੋ ਕੰਮ ਨਹੀਂ ਕਰਨਗੀਆਂ ਅਤੇ ਯਾਤਰੀਆਂ ਕੋਲ 100 ਕਿਲੋਮੀਟਰ ਦੇ ਘੇਰੇ ਵਿੱਚ ਇੱਕ ਵਿਕਲਪਕ ਸਰਹੱਦ ਪਾਰ ਕਰਨ ਦਾ ਵਿਕਲਪ ਹੈ। ਇੱਥੇ ਦੱਸ ਦਈਏ ਕਿ ਸੰਯੁਕਤ ਰਾਜ ਅਤੇ canada ਦੀ ਸਭ ਤੋਂ ਲੰਬੀ ਅੰਤਰਰਾਸ਼ਟਰੀ ਸਰਹੱਦ ਨੂੰ ਸਾਂਝਾ ਕਰਦੇ ਨੇ, ਜੋ ਕਿ 8891 ਕਿਲੋਮੀਟਰ ਤੱਕ ਫੈਲੀ ਹੋਈ ਹੈ, ਜਿਸ ਵਿੱਚ 120 ਜ਼ਮੀਨੀ ਬੰਦਰਗਾਹ ਵੀ ਸ਼ਾਮਲ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ news. ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਨਾਲ।